ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖ ਲਓ, ਆਪਣੇ ਪੰਜਾਬ ਦੇ ਵਿੱਚ ਬਿਲਕੁਲ ਲਾਅ ਐਂਡ ਆਰਡਰ ਤੇ ਕੋਈ ਕਾਨੂੰਨ ਦਾ ਰਾਜ ਬਿਲਕੁਲ ਛਿੱਕੇ ਟੰਗਿਆ ਜਾ ਰਿਹਾ। ਅੱਜ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਨੇ ਉਹ, ਤੇ ਉਹਨਾਂ ਨਾਲ ਇੰਨਾ ਧੱਕਾ ਅੱਜ ਕੀਤਾ ਵਿਜੀਲੈਂਸ ਨੇ। ਪਹਿਲਾਂ ਅਨਐਥੀਕਲ ਅੰਦਰ ਫੋਰਸਫੁਲੀ ਐਂਟਰ ਕਰਕੇ ਤੇ ਲੋਕ ਜੋ ਉਹਨਾਂ ਦੇ ਕੋਲ ਕੰਮ ਧੰਦੇ ਕਰਾਉਣ ਆਏ ਸੀ ਆਪਣੇ, ਉਹਨਾਂ ਨਾਲ ਮਿਸਬਿਹੇਵ ਕੀਤਾ ਉਹਨਾਂ ਨੇ। ਤੇ ਉਹਨਾਂ ਨਾਲ ਮਿਸਬਿਹੇਵ ਕੀਤਾ ਤੇ ਆਪਦੇ ਜੋ ਆਪਣੇ ਵਰਕਰ ਸੀ ਉਹਨਾਂ ਦੇ, ਉਹ ਤਾਂ ਚਲੋ ਸਬਰ ਕਰ ਗਏ, ਪਰ ਜਦੋਂ ਮਜੀਠੀਏ ਸਾਹਿਬ ਨਾਲ ਜਦੋਂ ਮਾੜਾ ਚੰਗਾ ਉਹਨਾਂ ਨੇ ਬੋਲਿਆ ਤੇ ਉਹਨਾਂ ਅੱਗੋਂ ਬੜਾ ਡਟ ਕੇ ਜਵਾਬ ਦਿੱਤੇ ਗੱਲਾਂ ਦੇ ਮਜੀਠੀਆ ਸਾਹਿਬ ਨੇ। ਤੇ ਫੇਰ ਜਦੋਂ ਕੰਮ ਜ਼ਿਆਦਾ ਵੱਧ ਗਿਆ, ਫਿਰ ਮਜੀਠੀਆ ਸਾਹਿਬ ਨੇ ਮੀਡੀਆ ਵਾਲਿਆਂ ਨੂੰ ਫੋਨ ਕਰਤਾ ਤੇ ਕੰਮ ਜ਼ਿਆਦਾ ਵੱਧ ਗਿਆ ਵੇਖ ਕੇ ਇਹਨਾਂ ਨੇ ਕੀਤਾ ਕਿ ਫੇਰ ਗਲੀ ਜੋ ਸੀ ਉਹਨਾਂ ਦੇ ਘਰ ਨੂੰ ਜਾਂਦੀ ਗਲੀ ਸੀ, ਉਹ ਬੰਦ ਕਰਤੀ ਤੇ ਆਉਣ ਜਾਣ ਵਾਲਿਆਂ ਨੂੰ ਉੱਥੇ ਹੀ ਰੋਕਤਾ, ਪਿਛਲੇ ਪਾਸੇ ਉਹਨਾਂ ਦੇ ਨੇੜੇ ਨਹੀਂ ਆਉਣ ਜਾਣ ਦਿੱਤਾ। ਤੇ ਇਹ ਦੇਖ ਲਓ ਭਰਾਵੋ, ਕਿੰਨੀ ਜ਼ਿਆਦਾ ਡਿਕਟੇਟਰਸ਼ਿਪ ਆ ਪੰਜਾਬ 'ਚ। ਕੋਈ ਐਡੇ ਵੱਡੇ ਲੀਡਰ ਅਕਾਲੀ ਦਲ ਦੇ ਇਕਲੌਤੇ ਐਮਐਲਏ ਨੇ ਉਹ ਗਨੀਜ਼ ਕੌਰ ਮਜੀਠੀਆ, ਬਿਕਰਮ ਮਜੀਠੀਆ ਦੇ ਵਾਈਫ, ਤੇ ਉਹਨਾਂ ਨਾਲ ਵੀ ਮਿਸਬਿਹੇਵ ਕੀਤਾ ਪੰਜਾਬ ਪੁਲਿਸ ਨੇ, ਜੋ ਬਹੁਤ ਮਾੜੀ ਗੱਲ ਆ। ਪੰਜਾਬ 'ਚ ਇਦਾਂ ਦਾ ਕਦੇ ਨਹੀਂ ਪਹਿਲਾਂ ਸੁਣਿਆ ਸੀ ਜੋ ਇਦਾਂ ਐਡੇ ਵੱਡੇ ਲੀਡਰਾਂ ਨੂੰ, ਚਲੋ ਆਮ ਬੰਦਿਆਂ ਨਾਲ ਤਾਂ ਇਹ ਹੁੰਦਾ ਹੀ ਹੁੰਦਾ, ਤੇ ਹੁਣ ਜੋ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਉਹਨਾਂ ਨਾਲ ਵੀ ਇਦਾਂ ਮਿਸਬਿਹੇਵ ਹੋਣ ਲੱਗ ਗਿਆ, ਜੋ ਬਹੁਤ ਮਾੜੀ ਗੱਲ ਆ। ਤੇ ਇਹਨਾਂ ਨੂੰ, ਜੋ ਮੁਲਾਜ਼ਮ ਨੇ, ਪੰਜਾਬ ਸਰਕਾਰ ਦੇ EMPLOYEES ਨੇ, ਇਹਨਾਂ ਨੂੰ ਆਪ ਨੂੰ ਚਾਹੀਦਾ ਹੈ ਕਿ ਸਰਕਾਰ ਕਿੰਨਾ ਦੋ ਰਹਿ ਗਈ ਹੋਰ, ਮੰਨ ਲਓ 1.5 ਸਾਲ, 20 ਮਹੀਨੇ, 22 ਮਹੀਨੇ ਰਹਿ ਗਈ ਹੈ, ਤੇ ਫਿਰ ਤੁਹਾਡੇ ਨਾਲ ਨਾ ਧੱਕਾ ਹੋਊ ਜਦੋਂ ਫਿਰ ਕਹਿੰਦੇ ਆ, ਇਹ ਜਦੋਂ ਵਿਗਾੜ ਇਦਾਂ ਦਾ ਪੈਣ ਲੱਗਦਾ, ਫਿਰ ਇਹ ਬਹੁਤ ਟਾਈਮ ਤੱਕ ਚੱਲਦਾ, ਫਿਰ ਇਹ ਕੰਟਰੋਲ 'ਚ ਆਉਣ ਵਾਲਾ ਕੰਮ ਨਹੀਂ ਹੈ ਜੇ, ਕਿਉਂਕਿ ਫਿਰ ਇਹ ਜਦੋਂ ਫਿਰ ਉਹ ਆਪਦੇ ਬਦਲੇ ਉਹ ਲੈਂਦੇ ਆ, ਫਿਰ ਵੈਂਡੇਟਾ ਪੋਲਿਟਿਕਸ ਵੱਧਦੀ ਜਾਂਦੀ, ਵੱਧਦੀ ਜਾਂਦੀ, ਤੇ ਜਿਹਦੇ ਕਰਕੇ ਪੰਜਾਬ ਦਾ ਜੋ ਡਿਵੈਲਪਮੈਂਟ ਵੱਲੋਂ ਧਿਆਨ ਹਟ ਕੇ ਤੇ ਇੱਧਰ ਵਾਲੇ ਪਾਸੇ ਸਰਕਾਰਾਂ ਦਾ ਵੀ ਹੋ ਜਾਂਦਾ, ਤੇ ਜਿਨ੍ਹਾਂ ਨਾਲ ਧੱਕਾ ਹੋਇਆ ਹੁੰਦਾ ਉਹਨਾਂ ਦਾ ਵੀ। ਪਹਿਲਾਂ ਇਦਾਂ ਹੀ ਇਹਨਾਂ ਨੇ ਸਰਦਾਰ ਸੁਖਪਾਲ ਸਿੰਘ ਖਹਿਰਾ ਨਾਲ ਕੀਤਾ, ਤੇ ਉਹਨਾਂ ਨੂੰ ਵੀ ਇਦਾਂ ਸਵੇਰੇ ਸਵੇਰੇ ਆਏ ਤੇ ਗੁੰਡਾਗਰਦੀ ਨਾਲ ਚੁੱਕ ਕੇ ਉਹਨਾਂ ਨੂੰ ਲੈ ਗਏ, ਯਾਨੀ ਪੱਗ ਵੀ ਨਹੀਂ ਬੰਨ੍ਹਣ ਦਿੱਤੀ ਉਹਨਾਂ ਨੂੰ। ਤੇ ਪੱਗ ਇਦਾਂ ਮਿਸਬਿਹੇਵ ਜਿਵੇਂ ਉਹਨਾਂ ਨਾਲ ਕੀਤਾ ਸੀ, ਉਦਾਂ ਹੀ ਹੁਣ ਇਹਨਾਂ ਨੇ ਇਹਨਾਂ ਨਾਲ ਕੀਤਾ, ਜੋ ਬਰਦਾਸ਼ਤ ਕਰਨ ਤੋਂ ਬਾਹਰ ਆ। ਤੇ ਉਹ ਤਾਂ ਚਲੋ ਧੜੱਲੇਦਾਰ ਲੀਡਰ ਆ ਸੁਖਪਾਲ ਖਹਿਰਾ ਵੀ ਤੇ ਮਜੀਠੀਆ ਸਾਹਿਬ ਵੀ, ਤੇ ਚਲੋ ਉਹਨਾਂ ਨੇ ਅੱਗੋਂ ਕੀਤੀ ਜਿੰਨੀ ਕਰ ਸਕਦੇ ਸੀ। ਤੇ ਪਰ ਮੈਂ ਨਾ ਹੈਰਾਨ ਆ ਕਿ ਅਕਾਲੀ ਦਲ ਨੂੰ ਚਾਹੀਦਾ ਨਹੀਂ ਸੀ ਉਹਨਾਂ ਦੇ ਜਾ ਕੇ ਸਪੋਰਟ ਕਰਨੀ। ਅਕਾਲੀ ਦਲ ਦੇ ਠੀਕ ਮਜੀਠੇ ਦੇ ਜ਼ਰੂਰ ਉਹਨਾਂ ਦੇ ਵਰਕਰ ਆਏ ਤੇ ਲੋਕ ਉਹਨਾਂ ਨੇ ਬਹੁਤ ਆ ਕੇ ਸਾਥ ਦਿੱਤਾ, ਪਰ ਜੋ ਅਕਾਲੀ ਦਲ ਦੇ ਵੱਡੇ ਲੀਡਰ ਸੀ ਉਹ ਤਾਂ ਇੱਡੇ ਆ, ਸੁਖਬੀਰ ਬਾਦਲ ਤਾਂ ਇੰਨਾ ਡਰਦਾ ਨਾ, ਪਤਾ ਨਹੀਂ ਵੀ ਇਹਨੂੰ ਉੱਥੇ ਮਾਲ ਮੂਲ ਜ਼ਿਆਦਾ ਖਾਂਦਾ ਵੀ ਮੈਂ ਕਿਤੇ ਮੈਨੂੰ ਨਾ ਸੁੱਟ ਦੇਣ, ਵੀ ਜੇਲ੍ਹ 'ਚ ਜੇ ਸੁੱਖੇ ਨੂੰ ਸੁੱਟਤਾ ਤੇ ਇਹਨੇ ਤਾਂ ਟੋਟ ਨਾਲ ਮਰ ਜਾਣਾ ਉੱਥੇ। ਤੇ ਇਸ ਕਰਕੇ ਇਹ ਡਰਦਾ ਆਪਦੇ ਬੰਦਿਆਂ ਦਾ ਵੀ ਸਾਥ ਨਹੀਂ ਦਿੰਦਾ, ਤੇ ਆਪ ਤਾਂ ਇਹਨੇ ਕਰਨਾ ਹੀ ਕੀ ਆ ਕਿ ਪੰਜਾਬ ਦੇ ਹੱਕਾਂ ਲਈ। ਤਾਂ ਹੀ ਇਹ ਗੱਲ ਨਹੀਂ ਅੱਜ ਦੇ ਅਕਾਲੀ ਕਰਦੇ, ਨਹੀਂ ਤੇ ਪਹਿਲਾਂ ਅਕਾਲੀ ਦਲ ਦਾ ਤਾਂ ਇਤਿਹਾਸ ਹੀ ਇਹ ਹੈ ਕਿ ਮੋਰਚੇ ਲਾ ਕੇ ਤੇ ਮੋਰਚੇ ਪੰਜਾਬ ਦੇ ਹੱਕਾਂ ਲਈ ਲਾਉਂਦੇ ਰਹੇ, ਵੱਡੇ ਵੱਡੇ ਮੁਜ਼ਾਹਰੇ ਕਰਦੇ ਰਹੇ, ਐਮਰਜੈਂਸੀਆਂ ਦੇ ਖਿਲਾਫ ਐਡੇ ਵੱਡੇ ਵੱਡੇ ਰੋਡ ਸ਼ੋਅ ਕੱਢੇ ਹੋਣ ਜਿਨ੍ਹਾਂ ਨੇ, ਅੱਜ ਉਹ ਬਿਲਕੁਲ ਹੀ ਖਤਮ ਹੋ ਗਏ ਆ, ਜੋ ਯਾਨੀ ਆਪਣੇ ਕੰਮ ਤੋਂ ਬਿਲਕੁਲ ਭਟਕ ਗਏ ਨੇ। ਜੋ ਇਹਨਾਂ ਦਾ ਕੰਮ ਸੀ ਕਿ ਪੰਜਾਬ ਦੀ ਇਕਲੌਤੀ ਪਾਰਟੀ ਹੋਣ ਦਾ ਕਰਕੇ ਇਹਨਾਂ ਨੂੰ ਚਾਹੀਦਾ ਨਹੀਂ ਸੀ ਕਿ ਪੰਜਾਬ ਦੇ ਹੱਕਾਂ ਦੇ ਵਿੱਚ ਕੋਈ ਨਾ ਕੋਈ ਇਦਾਂ ਦੀ ਮੂਵਮੈਂਟ ਖੜ੍ਹੀ ਕਰਦੇ। ਤੇ ਦੂਜੀ ਗੱਲ, ਹੁਣ ਜੇ ਅਕਾਲੀਆਂ ਨਾਲ ਧੱਕਾ ਇਹ ਕਰ ਰਹੀ ਸਰਕਾਰ, ਜੋ ਬਹੁਤ ਮਾੜੀ ਗੱਲ ਆ, ਮਜੀਠੀਆ ਸਾਹਿਬ ਨਾਲ ਜੋ ਕੀਤਾ, ਪਹਿਲਾਂ ਵੀ ਇਹਨਾਂ ਨੇ ਇਦਾਂ ਹੀ ਕੀਤਾ। ਤੇ 2-3 ਮਹੀਨੇ ਪਹਿਲਾਂ ਹੀ ਮਜੀਠੀਆ ਸਾਹਿਬ ਨੂੰ ਪਤਾ ਲੱਗ ਗਿਆ ਸੀ ਕਿ ਇਹ ਕਰਨਗੇ ਕੁਛ। ਉਹਨਾਂ ਨੇ ਪਹਿਲੋਂ ਕਿਹਾ ਸੀ ਕਿ ਕਰਦੇ ਫਿਰਦੇ ਮੇਰੇ ਤੇ ਕੋਈ ਨਾ ਕੁਛ ਕਰਨਗੇ, ਤੇ ਉਹੀ ਗੱਲ ਹੋਈ। ਤੇ ਅਕਾਲੀ ਦਲ ਦਾ ਪ੍ਰੈਜ਼ੀਡੈਂਟ ਹੀ ਮਜੀਠੀਆ ਸਾਹਿਬ ਨੂੰ ਬਣਾ ਦੇਣਾ ਚਾਹੀਦਾ ਹੈ। ਫੇਰ ਹੀ ਅਕਾਲੀ ਦਲ ਦੇ ਪੈਰ ਲੱਗਣੇ ਆ। ਸੁਖਬੀਰ ਤਾਂ ਘਰੋਂ ਨਿਕਲਦਾ ਨਹੀਂ ਕਦੇ, ਆਹ ਬਾਂਹ ਗਲ 'ਚ ਪਾਈ ਹੁੰਦੀ, ਕਦੇ ਆਹ, ਕਦੇ ਲੱਤ, ਪਤਾ ਨਹੀਂ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਬਾਂਹ ਲੱਤ ਕਿਹੜੀ ਟੁੱਟੀ, ਦੋਵੇਂ ਹੀ ਇੱਕ ਇੱਕ ਵਾਰੀ ਹਿਲਾਈ ਫਿਰਦਾ। ਤੇ ਪੰਜਾਬੀਓ, ਇਹ ਗੱਲਾਂ ਦਾ ਸਪੋਰਟ ਕਰਿਆ ਕਰੋ ਆਪਦੇ ਲੀਡਰਾਂ ਦਾ, ਤੇ ਨਹੀਂ ਤੇ ਆਮ ਬੰਦਿਆਂ ਨੂੰ ਤੁਹਾਨੂੰ ਇਹਨਾਂ ਕੱਖ ਨਹੀਂ ਸਮਝਣਾ, ਬਹੁਤ ਧੱਕਾ ਕਰਨਗੇ। ਤੇ ਸੱਚ ਦਾ ਸਾਥ ਦਿਆ ਕਰੋ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, Sat Sri Akal.